ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ living India news, ਮੈਂ ਗੋਬਿੰਦ ਸਿੰਘ। ਅੱਜ ਬਠਿੰਡਾ ਦੇ ਟੀਚਰ ਹੋਮ ਦੇ ਵਿੱਚ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਮੀਟਿੰਗ ਹੋਈ ਹੈਗੀ ਹੈ। ਮੀਟਿੰਗ ਦੇ ਵਿੱਚ ਵਿਸ਼ੇਸ਼ ਤੌਰ ਤੇ ਕਿਸਾਨ ਯੂਨੀਅਨ ਏਕਤਾ ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਪਹੁੰਚੇ ਹੈਗੇ ਨੇ। ਸਾਡੇ ਕੋਲੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਮੌਜੂਦ ਹੈਗੇ ਨੇ, ਇਹਨਾਂ ਤੋਂ ਪੁੱਛਦੇ ਹੈਗੇ ਅੱਜ ਮੀਟਿੰਗ ਜਿਹੜਾ ਮੁੱਦਾ ਕੀ ਸੀ, ਕਾਹਦੇ ਵਾਸਤੇ ਨੇ ਮੀਟਿੰਗ ਬੁਲਾਈ ਗਈ ਹੈਗੀ ਹੈ। ਹਾਂਜੀ ਪ੍ਰਧਾਨ ਜੀ, ਸਾਰਿਆਂ ਨਾਲੋਂ ਪਹਿਲਾਂ ਦੱਸੋ, ਤੁਸੀਂ ਮੀਟਿੰਗ ਕੀਤੀ ਹੈ ਟੀਚਰ ਹੋਮ ਦੇ ਵਿੱਚ, ਕਾਹਦੀ ਮੀਟਿੰਗ ਕੀਤੀ ਹੈ, ਕੀ ਤੁਹਾਡਾ ਮੁੱਦਾ ਸੀ?
ਦੇਖੋ, Punjab ਵਾਲੀਆਂ ਮੰਗਾਂ ਤੇ ਆਉਂਦੇ ਸਮੇਂ 'ਚ ਅਸੀਂ ਬਾਈ ਜਨਵਰੀ ਤੋਂ ਲੈ ਕੇ ਛੱਬੀ ਜਨਵਰੀ ਤੱਕ Punjab ਦੀਆਂ ਮੰਗਾਂ ਦੇ ਉੱਤੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਪੰਜ ਦਿਨ ਦੇ ਮੋਰਚੇ ਲਾ ਰਹੇ ਹਾਂ। Punjab ਸਰਕਾਰ ਨੂੰ ਉਜਾਈ ਤੁਹਾਡੇ ਜ਼ਰੀਏ ਪ੍ਰੈਸ ਕਾਨਫਰੰਸ ਰਾਹੀਂ ਸੂਚਿਤ ਕੀਤਾ ਹੈ ਕਿ ਆਹ ਸਾਡੀਆਂ ਮੰਗਾਂ ਨੇ ਖੇਤੀ ਨੀਤੀ ਵਾਲੀਆਂ, ਉਹਨਾਂ ਮੰਗਾਂ ਨੂੰ ਲੈ ਕੇ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ। ਉਦੋਂ ਪਹਿਲਾਂ ਪਹਿਲਾਂ ਸਰਕਾਰ ਸਾਨੂੰ ਇਹਦਾ ਕੀ ਜਵਾਬ ਦਿੰਦੀ ਹੈ, ਉਹਦਾ ਇੰਤਜ਼ਾਰ ਕਰਦੇ ਹਾਂ। ਨਹੀਂ, ਇਹ ਪੰਜ ਦਿਨ ਦੇ ਮੋਰਚੇ ਲੱਗਣਗੇ।
ਪੰਜ ਦਿਨ ਦੇ ਮੋਰਚੇ ਲੱਗਣੇ, ਮੰਗਾਂ ਕੀ ਹੈ ਤੁਹਾਡੇ?
ਮੰਗਾਂ ਖੇਤੀ ਨੀਤੀ ਨਾਲ ਜੁੜੀਆਂ ਮੰਗਾਂ ਨੇ, ਅਸੀਂ ਪਹਿਲਾਂ ਪੜ੍ਹ ਕੇ ਸੁਣਾਈਆਂ ਨੇ। ਜਿਵੇਂ ਹੈਗੇ ਬੇਬਨੇ ਬੇਜ਼ਮੀਨੇ ਕਿਸਾਨਾਂ ਦੀਆਂ ਜ਼ਮੀਨਾਂ ਅਤੇ ਖੇਤ ਮਜ਼ਦੂਰਾਂ ਦੀਆਂ ਜ਼ਮੀਨਾਂ ਦੀ ਤੋਟ ਪੂਰੀ ਕਰੋ ਅਤੇ ਕਿਸਾਨਾਂ ਦੇ ਮਜ਼ਦੂਰਾਂ ਦੇ ਸਰਕਾਰੀ ਕਰਜ਼ੇ ਕਰਜ਼ਿਆਂ ਦਾ ਖਤਮ ਕਰੋ, ਕਰਜ਼ਾ ਪੱਖੀ ਕਾਨੂੰਨ ਬਣਾਓ, ਸੂਦਖੋਰਾਂ ਦਾ ਖਾਤਮਾ ਕਰੋ, ਨਹਿਰੀ ਪਾਣੀ ਦੀ ਸਪਲਾਈ ਕਰਨ ਦੀ, ਝੋਨੇ ਦੇ ਹੇਠੋਂ ਰਕਬਾ ਘਟਾਉਣ ਦੀ, ਬਹੁਤ ਸਾਰੀਆਂ ਮੰਗਾਂ ਨੇ ਜੁੜ ਕੇ ਉਹਨਾਂ 'ਤੇ ਅਸੀਂ ਪ੍ਰਦਰਸ਼ਨ ਕਰਨ ਦਾ ਲਿਖਿਆ ਹੋਇਆ। ਬਾਕੀ ਜਿਹੜੀਆਂ ਕੁਝ ਭਾਰਤਮਾਲਾ ਪ੍ਰੋਜੈਕਟ ਵਾਲੀ ਮੰਗ ਹੈ, ਨਾਲ ਗੈਸ ਪਾਈਪਲਾਈਨ ਵਾਲੀ ਮੰਗ ਹੈ, ਉਹ ਉਹਨਾਂ ਦੀ ਜ਼ਮੀਨਾਂ ਦੇ ਜਿਹੜੇ ਪੂਰੇ ਮੁੱਲ ਕਿਸਾਨਾਂ ਨੂੰ ਦਿੱਤੇ ਜਾਣ, ਉਹ ਮੰਗਾਂ ਸਾਡੀਆਂ ਵਿੱਚ ਪਾਈਆਂ ਹੋਈਆਂ ਨੇ।
ਇਹ ਤੁਹਾਡੀ ਇਕੱਲੀ ਜਥੇਬੰਦੀਆਂ ਦੀ ਤਰਫੋਂ ਕੀਤਾ ਜਾਊਗਾ ਕਿ ਸੰਯੁਕਤ ਕਿਸਾਨ ਮੋਰਚਾ ਵੀ ਨਾਲ ਤੁਹਾਡੇ ਹੈਗਾ?
ਨਹੀਂ ਨਹੀਂ, ਬਿਲਕੁਲ ਸਾਡੀ ਇਕੱਲੀ ਜਥੇਬੰਦੀ, Punjab ਦੀ ਇਕੱਲੀ ਜਥੇਬੰਦੀ ਵੱਲੋਂ ਹੈ। ਬਾਕੀ ਇਹ ਸਭ Punjab ਪੱਧਰ ਦੀਆਂ ਮੰਗਾਂ, ਸਾਡੀ ਆਪਣੀ ਜਥੇਬੰਦੀ ਦਾ ਪ੍ਰੋਗਰਾਮ ਹੈ।
ਅਸੀਂ ਜੇ ਆਪਾਂ ਸੰਯੁਕਤ ਕਿਸਾਨ ਮੋਰਚੇ ਦੀ ਗੱਲ ਕੀਤੀ, ਉਹਨਾਂ ਨੇ ਮੀਟਿੰਗ ਕੀਤੀ ਹੈ, ਐਸ ਵਾਈ ਐਲ ਦਾ ਮੁੱਦਾ ਵੀ ਉਹਨਾਂ ਚੱਕਿਆ ਹੈਗਾ, ਤੁਸੀਂ ਸੰਯੁਕਤ ਕਿਸਾਨ ਮੋਰਚੇ 'ਚ ਹੈ ਨਹੀਂ?
ਐਸ ਵਾਈ ਐਲ ਦਾ ਮੁੱਦਾ ਸੰਯੁਕਤ ਮੋਰਚੇ ਦੀ ਮੀਟਿੰਗ ਦਾ ਨਹੀਂ ਸੀ। ਇਹ ਸੰਯੁਕਤ ਮੋਰਚੇ ਦੀ ਮੀਟਿੰਗ ਦਿੱਲੀ ਹੋਈ ਹੈ ਇੱਕੀ ਬਾਈ ਤਰੀਕ ਦੇ ਵਿੱਚ। ਇਹ ਸੰਯੁਕਤ ਮੋਰਚੇ ਦੀ ਮੀਟਿੰਗ ਦੇ ਵਿੱਚ ਦਿੱਲੀ ਵਾਲੇ ਮੋਰਚੇ ਦੀਆਂ ਜਿਹੜੀਆਂ ਮੰਗਾਂ ਰਹਿੰਦੀਆਂ ਸੀ, ਉਹਨਾਂ 'ਤੇ ਮੋਰਚਾ ਲਾਉਣ ਦੀ ਸਕੀਮ ਕੀਤੀ ਹੈ। ਉਹ ਛੱਬੀ ਜਨਵਰੀ ਨੂੰ ਟਰੈਕਟਰ ਮਾਰਚ ਸਾਰੇ ਭਾਰਤ ਦੀਆਂ ਜਿਹੜੇ ਜ਼ਿਲ੍ਹਾ ਹੈੱਡਕੁਆਟਰਾਂ 'ਤੇ ਡੀ ਸੀ ਦਫ਼ਤਰਾਂ ਦੇ ਮੂਹਰੇ ਹੋਣਗੇ, ਡਿਸਟ੍ਰਿਕਟ ਦੇ ਵਿੱਚ, ਸਬ ਡਿਵੀਜ਼ਨ ਦੇ ਵਿੱਚ ਵੀ ਹੋ ਸਕਦੇ ਆ। ਉਹ ਉਹ ਮਾਰਚ ਦਾ ਪ੍ਰੋਗਰਾਮ ਕੀਤਾ। ਇੱਕ ਕਨਵੈਨਸ਼ਨ ਹੋਊਗੀ ਅਤੇ ਫਰਵਰੀ ਦੇ ਸੈਕਿੰਡ ਵੀਕ ਦੇ ਵਿੱਚ ਦਿੱਲੀ ਜਾਣ ਦਾ ਪ੍ਰੋਗਰਾਮ ਵੀ ਹੋ ਸਕਦਾ।
ਹੋ ਸਕਦਾ। ਅੱਛਾ, ਫਿਰ ਮੇਰਾ ਕਹਿਣ ਮਤਲਬ ਇਹ ਹੈਗਾ ਵੀ ਜਿਸ ਤਰ੍ਹਾਂ ਸੰਯੁਕਤ ਕਿਸਾਨ ਮੋਰਚਾ ਨੇ ਕੱਲ੍ਹ ਮੀਟਿੰਗ ਕੀਤੀ ਹੈ, Punjab 'ਚ ਮੀਟਿੰਗ ਕੀਤੀ ਹੈਗੀ ਹੈ, ਤੁਸੀਂ ਉਸ ਮੀਟਿੰਗ 'ਚ ਸ਼ਾਮਿਲ ਹੈਗੇ ਹੋ ਜਾਂ ਤੁਸੀਂ ਸੰਯੁਕਤ ਕਿਸਾਨ ਮੋਰਚੇ 'ਚ ਹੈਗੇ ਹੋ? ਕਿਉਂਕਿ ਬੱਤੀ ਕਿਸਾਨ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਵਿੱਚ ਹੈਗੀਆਂ।
ਬਿਲਕੁਲ ਬਿਲਕੁਲ, ਬੱਤੀ ਜਥੇਬੰਦੀਆਂ ਵੀ, ਸਾਡੀ ਜਥੇਬੰਦੀ ਵੀ ਸਾਰੇ ਸੰਯੁਕਤ ਮੋਰਚੇ 'ਚ ਸ਼ਾਮਲ ਹੈ। ਸਾਰੀਆਂ ਜਥੇਬੰਦੀਆਂ Punjab ਦੀਆਂ, ਹੋਰ ਵੀ ਲਗਭਗ ਸੌ ਡੇਢ ਸੌ ਜਥੇਬੰਦੀ ਹੈਗੀ ਹੈ ਜਿਹੜੀ ਦੂਜੀਆਂ ਸਟੇਟਾਂ ਦੀ ਹੈ, ਉਹ ਵੀ ਸ਼ਾਮਲ ਹੈ, ਅਸੀਂ ਵੀ ਸ਼ਾਮਲ ਹਾਂ ਸਾਰੇ।
ਅੱਛਾ ਪ੍ਰਧਾਨ ਜੀ, ਜਿਸ ਤਰ੍ਹਾਂ Punjab ਸਰਕਾਰ ਤੇ Punjab ਦੇ ਮੁੱਖ ਮੰਤਰੀ ਕਿਸਾਨਾਂ ਨਾਲ ਸਮੇਂ-ਸਮੇਂ ਤੇ ਮੀਟਿੰਗਾਂ ਕਰਦੇ ਆ ਤੁਹਾਡੀ ਮੰਗਾਂ ਨੂੰ ਲੈ ਕੇ, ਪਿਛਲੇ ਦਿਨ ਵੀ ਮੀਟਿੰਗ ਹੋਈ ਹੈਗੀ ਹੈ, ਉਸ ਮੀਟਿੰਗ 'ਚ ਕੋਈ ਏਜੰਡਾ ਨਿਕਲਿਆ, ਕੋਈ ਮੰਗਾਂ ਮੰਨੀ ਹੈ Punjab ਸਰਕਾਰ ਨੇ?
ਦੇਖੋ, ਇਹ ਤਾਂ Punjab ਸਰਕਾਰ ਜਿਹੜੀਆਂ ਅਸੀਂ Punjab ਸਰਕਾਰ ਨਾਲ ਕੀਤੀਆਂ ਨੇ, ਹਾਂ ਹੂੰ ਕਰਕੇ ਮੰਗਾਂ ਬਹੁਤ ਨੇ, ਜਿਹੜੀਆਂ ਉਹ ਛੋਟੀਆਂ ਛੋਟੀਆਂ ਮੰਗਾਂ ਨੇ ਜਿਹੜੀਆਂ ਵੀ ਹਾਂ ਜੀ ਅਸੀਂ ਆਹ ਵੀ ਕਰ ਦਾਂਗੇ, ਗੰਨੇ ਦੀ ਗਰਦੌਰੀ ਵੀ ਕਰਾ ਦਾਂਗੇ, ਗੰਨੇ ਦੀ ਖਰੀਦ ਵੀ ਸ਼ੁਰੂ ਹੋ ਗਈ, ਸਾਰੀਆਂ ਫੈਕਟਰੀਆਂ ਦੀ ਪੇਮੈਂਟ ਵੀ ਕਰਵਾ ਦਾਂਗੇ, ਆਹ ਵੀ ਹੋ ਗਿਆ ਜੀ। ਅਤੇ ਜਿਹੜੇ ਗੰਨੇ ਸ਼ਹੀਦ ਹੋਏ ਨੇ ਮੋਰਚੇ ਦੇ ਵਿੱਚ ਇੱਕ ਸੌ ਪੈਂਤੀ ਬੰਦਿਆਂ ਨੂੰ ਪੰਜ ਪੰਜ ਲੱਖ ਰੁਪਇਆ ਮੁਆਵਜ਼ਾ ਰਹਿੰਦਾ, ਉਹਨਾਂ ਨੂੰ ਮੁਆਵਜ਼ਾ ਵੀ ਦੇ ਦਾਂਗੇ। ਦੋ ਸੌ ਸੱਤਰ ਬੰਦਿਆਂ ਨੂੰ ਪਰਿਵਾਰਾਂ ਨੂੰ ਨੌਕਰੀ ਨਹੀਂ ਮਿਲੀ, ਨੌਕਰੀ ਵੀ ਦੇ ਦਾਂਗੇ। ਐਂ ਦੇ ਦਿਆਂਗੇ ਦੇ ਦਿਆਂਗੇ ਕੀਤਾ, ਜਦੋਂ ਕੋਈ ਹੱਥ 'ਤੇ ਧਰਨ ਕੋਈ।
ਕੋਈ ਮੰਗ ਪੂਰੀ ਨਹੀਂ ਕੀਤੀ?
ਨਹੀਂ, ਜਦੋਂ ਹੱਥ ਤੇ ਆਊਗੀ ਕਹਿ ਦਾਂਗੇ ਤੁਹਾਨੂੰ ਵੀ ਆਹ ਹੋ ਗਈ, ਅਜੇ ਤੱਕ ਨਹੀਂ।
ਅੱਛਾ ਕਿਸਾਨ ਦੀ, ਅਹ, ਹੁਣ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਚੋਣਾਂ ਆ ਰਹੀਆਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਕੀ ਚੋਣਾਂ ਵਿੱਚ ਹਿੱਸਾ ਲਵੇਗੀ? ਉਗਰਾਹਾਂ ਚੋਣਾਂ ਲੜੂਗਾ?
ਬਹੁਤ ਸਪਸ਼ਟ ਹੈ ਸਾਡੇ ਬਾਰੇ। ਮੈਨੂੰ ਲੱਗਦਾ ਵੀ Punjab ਦਾ ਬੱਚਾ ਬੱਚਾ ਇਸ ਗੱਲ ਤੇ ਜਾਣਦਾ ਵੀ ਭਾਰਤੀ ਕਿਸਾਨ ਏਕਤਾ ਉਗਰਾਹਾਂ ਨੇ ਨਾ ਕਦੇ ਕਿਸੇ ਦੀ ਸਪੋਰਟ ਕੀਤੀ ਹੈ, ਨਾ ਇਹ ਚੋਣਾਂ 'ਚ ਕਦੇ ਖੜ੍ਹੀ ਹੁੰਦੀ ਹੈ, ਨਾ ਇਹਨਾਂ ਦੀ ਕੋਈ ਚੋਣਾਂ 'ਚ ਦਿਲਚਸਪੀ ਦਿਲਚਸਪੀ ਹੈ। ਇਹ ਤਾਂ ਲੋਕਾਂ ਨੂੰ ਕਹਿੰਦੀ ਹੈ ਵੀ ਚੋਣਾਂ ਚੂਣਾ ਪਾ ਕੇ ਤੁਸੀਂ ਦੇਖ ਲਓ ਭਰਾਵੋ, ਇਹਦੇ ਨਾਲ ਸਬਰ ਨਾਲ ਕੁਛ ਨਹੀਂ, ਆਪਦੇ ਸੰਘਰਸ਼ ਨਾਲ ਹੀ ਤੁਸੀਂ ਲੈਣਾ, ਆਪਦੇ ਹੱਕਾਂ ਦੀ ਰਾਖੀ ਤੁਹਾਨੂੰ ਆਪ ਕਰਨੀ ਪੈਣੀ, ਤੁਹਾਡੀ ਥਾਂ ਤੇ ਕਿਸੇ ਨੇ ਨਹੀਂ ਲੜਨਾ।
ਤੁਸੀਂ ਕਿਹਾ ਵੀ ਚੋਣਾਂ ਤੁਸੀਂ ਹਿੱਸਾ ਨਹੀਂ ਲੈਂਦੇ, ਚੋਣਾਂ ਹੋਣਗੀਆਂ, ਹਰੇਕ ਪਾਰਟੀ ਦੇ ਉਮੀਦਵਾਰ ਤੁਹਾਡੇ ਕੋਲੇ ਆਉਣਗੇ, ਚਾਹੇ ਉਹ ਕਾਂਗਰਸ ਪਾਰਟੀ ਹੈ, ਚਾਹੇ ਆਮ ਆਦਮੀ ਪਾਰਟੀ, ਚਾਹੇ ਬੀਜੇਪੀ ਪਾਰਟੀ, ਚਾਹੇ ਅਕਾਲੀ ਦਲ ਪਾਰਟੀ ਹੈਗੀ ਹੈ। ਤੁਸੀਂ ਵੋਟ ਕਰੋਗੇ, ਕਿਸ ਮੁੱਦੇ ਨੂੰ ਦੇ ਕੇ ਵੋਟ ਕਰੋਗੇ? ਵੋਟ ਪਾਓਗੇ ਕਿ ਬਾਈ ਵੋਟ ਦਾ ਬਾਈਕਾਟ ਕਰੋਗੇ?
ਨਹੀਂ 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 ਨਹੀਂ, ਸਾਡੇ ਕੋਲੇ ਆਉਂਦੇ ਹੀ ਨਹੀਂ। ਨਾ ਅਸੀਂ ਵੋ- ਵੋਟ ਦਾ ਬਾਈਕਾਟ ਕੀਤੀ ਹੈ, ਨਾ ਹੀ ਐਵੇਂ ਕਹਿੰਦੇ ਵੀ ਤੁਸੀਂ ਵੋਟ ਪਾਓ। ਸਾਡੀ ਮਰਜ਼ੀ ਹੈ, ਕਿਸੇ ਦੀ ਮਰਜ਼ੀ ਹੈ ਵੋਟ ਪਾਵੇ ਨਾ ਪਾਵੇ, ਇਸ ਗੱਲ ਤੇ ਕੋਈ ਪਾਬੰਦੀ ਨਹੀਂ। ਨਾ ਅਸੀਂ ਕਿਸੇ ਦੀ ਸਪੋਰਟ ਕਰਨੀ ਹੈ, ਨਾ ਹੀ ਆਪ ਚੋਣ ਲੜਨੀ ਹੈ।
ਇਸੀ ਸਾਡੇ ਨਾਲ ਕਿਸਾਨ ਯੂਨੀਅਨ ਏਕਤਾ ਦੇ ਉਗਰਾਹਾਂ ਦੇ ਪ੍ਰਧਾਨ ਤੇ ਇਹਨਾਂ ਨੇ ਸਾਫ਼ ਗੱਲ ਕਹੀ ਹੈ, ਆਉਣ ਵਾਲੇ ਦਿਨਾਂ ਵਿੱਚ ਆਪਣੀ ਮੰਗਾਂ ਨੂੰ ਲੈ ਕੇ Punjab ਦੇ ਵਿੱਚ ਮੋਰਚਾ ਲਾਇਆ ਜਾਵੇਗਾ, ਧਰਨਾ ਲਾਇਆ ਜਾਵੇਗਾ। ਉਸ ਨੂੰ ਲੈ ਕੇ ਬਠਿੰਡਾ ਦੇ ਵਿੱਚ ਮੀਟਿੰਗ ਕੀਤੀ ਗਈ ਹੈ। ਹੁਣ ਦੇਖਣਾ ਹੋਵੇਗਾ ਕਿ ਧਰਨੇ ਤੋਂ ਪਹਿਲਾਂ ਕਿ Punjab ਸਰਕਾਰ ਇਸ ਜਥੇਬੰਦੀ ਦੀ ਮੰਗਾਂ ਮੰਨਦੀ ਹੈ ਨਹੀਂ ਮੰਨਦੀ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਬਠਿੰਡਾ ਤੋਂ ਗੋਬਿੰਦ ਸਿੰਘ, Living India News Punjab.